ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਸਵਾਗਤ ਕਰਦਾ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਸਟੈਪ ਦੇ ਬਾਰੇ ਗੱਲ ਕਰਾਂਗੇ, ਜਿਨ੍ਹਾਂ ਤਿੰਨ ਸਟੈਪਾਂ ਨੂੰ ਹਰ ਇੱਕ ਇਨਸਾਨ ਨੂੰ ਮੈਨੂੰ ਲੱਗਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਇੰਪਲੀਮੈਂਟ ਕਰਨਾ ਚਾਹੀਦਾ। ਸੋ ਉਹ ਤਿੰਨ ਗੱਲਾਂ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਧੀਆ ਗੋਲਸ ਨੂੰ ਜਾਂ ਇੱਕ ਚੰਗੇ ਸਮੇਂ ਨੂੰ ਖਰਾਬ ਨਹੀਂ ਕਰੋਗੇ, ਹਨਾ, ਤੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕੋਗੇ। ਸੋ ਤਿੰਨ ਸਟੈਪ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਲਾਈ ਕਰਨੇ ਚਾਹੀਦੇ ਨੇ। ਸੋ ਇਹ ਤਿੰਨ ਸਟੈਪ ਕਿਹੜੇ ਨੇ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸੋ ਇਹਨਾਂ ਤਿੰਨ ਸਟੈਪਾਂ ਨੂੰ ਜਾਣਨ ਤੋਂ ਬਾਅਦ ਜੇ ਤੁਹਾਨੂੰ ਇਹ ਸਟੈਪ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਭ ਤੋਂ ਪਹਿਲਾ ਸਟੈਪ ਕੀ ਹੁੰਦਾ ਜ਼ਿੰਦਗੀ ਦਾ, ਉਹਦੇ ਬਾਰੇ ਆਪਾਂ ਗੱਲ ਕਰਦੇ। ਨੰਬਰ ਪਹਿਲੇ ਤੇ ਆਉਂਦਾ ਵਾ ਕਿਸੇ ਵੀ ਕੰਮ ਨੂੰ ਨਿਬੇੜਨਾ ਨਾ। ਬਹੁਤ ਸਾਰੇ ਮੇਰੇ ਦੋਸਤ, ਮੇਰੇ ਭੈਣ ਭਰਾ ਇਦਾਂ ਦੇ ਨੇ ਕਿ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਨੇ ਤੇ ਜਦੋਂ ਉਹਨਾਂ ਦਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਨਾ, ਤਾਂ ਉਹ ਕੰਮ ਨੂੰ ਉਹ ਪੂਰਾ ਸਿਰੇ ਨਹੀਂ ਚਾੜ੍ਹਦੇ। ਮਤਲਬ ਉਹ ਇਹੀ ਸੋਚਦੇ ਆ ਯਾਰ ਕਿ ਅੱਜ ਨਹੀਂ ਕੱਲ੍ਹ ਕਰਾਂਗੇ, ਹਨਾ। ਜਦੋਂ ਕੱਲ੍ਹ ਆਉਂਦੀ ਹੈ ਫਿਰ ਕਹਿੰਦੇ ਕੱਲ੍ਹ ਕਰਾਂਗੇ, ਜਦੋਂ ਪਰਸੋਂ ਆਉਂਦੀ ਹੈ ਫਿਰ ਕਹਿੰਦੇ ਕੱਲ੍ਹ ਕਰਾਂਗੇ। ਸੋ ਇਦਾਂ ਕਰਦੇ ਕਰਦੇ ਉਹ ਕਦੋਂ ਉਸ ਕੰਮ ਤੋਂ ਇੰਨੇ ਕੁ ਜ਼ਿਆਦਾ ਲੇਟ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਜਦ ਤੱਕ ਉਹ ਸਮੇਂ ਨੂੰ ਕੰਮ ਜਿਹੜਾ ਉਹ ਸਮੇਂ 'ਚ ਕੰਮ ਨੂੰ ਪੂਰਾ ਕਰਨਾ ਸੀ, ਉਹ ਸਮਾਂ ਹੀ ਲੰਘ ਜਾਂਦਾ, ਹਨਾ। ਇਹ ਇੱਕ ਬਹੁਤ ਮਾੜੀ ਗੱਲ ਆ ਆਪਦੇ ਆਪ ਦੇ ਵਿੱਚ, ਜੇ ਆਪਾਂ ਆਪਣੇ ਮਾਈਂਡ ਸੈਟ ਨੂੰ ਇਦਾਂ ਦਾ ਬਣਾ ਲੈਂਦੇ ਆ ਕਿ ਆਪਾਂ ਕਿਸੇ ਵੀ ਕੰਮ ਨੂੰ ਅੱਜ ਨਹੀਂ ਕਰਨਾ, ਕੱਲ੍ਹ ਕਰਾਂਗੇ, ਅੱਜ ਆਪਾਂ ਫਿਲਮ ਦੇਖਣ ਚੱਲਦੇ ਹਾਂ ਜਾਂ ਅੱਜ ਆਪਾਂ ਕਿਤੇ ਘੁੰਮਣ ਚੱਲਦੇ ਹਾਂ, ਹਨਾ। ਸੋ ਇਦਾਂ ਕਰਨ ਦੇ ਨਾਲ ਤੁਹਾਡੇ ਵਿੱਚ ਲੇਜ਼ੀਨੈਸ ਵੱਧਦੀ ਆ। ਅੱਜ ਤਾਂ ਬੜੀਆਂ ਛੋਟੀਆਂ ਉਮਰਾਂ ਨੇ, ਆਪਾਂ ਨੂੰ ਲੱਗਦਾ ਕਿ ਚਲੋ ਵਿਆਹੇ ਨਹੀਂ ਨਾ, ਕੁਆਰੇ ਆ, ਆਪਣਾ ਸਾਰਾ ਕੁਝ ਚੱਲੀ ਜਾ ਰਿਹਾ, ਮਾਂ-ਬਾਪ ਕਰ ਲੈਣਗੇ। ਪਰ ਦੇਖੋ ਵੀ ਜਦੋਂ ਅੱਗੇ ਜਾ ਕੇ ਜਦੋਂ ਆਪਣੇ ਤੇ ਜ਼ਿੰਮੇਵਾਰੀਆਂ ਪੈਣੀਆਂ ਨੇ ਤਾਂ ਫਿਰ ਤੁਹਾਨੂੰ ਇਸ ਕੰਫਰਟ ਜ਼ੋਨ ਦੇ ਵਿੱਚ ਰਹਿਣਾ ਨਾ ਔਖਾ ਹੋ ਜਾਣਾ। ਸੋ ਇਸ ਕਰਕੇ ਆਪਣੇ ਆਪ ਨੂੰ ਚੇਂਜ ਕਰਨਾ ਚਾਹੀਦਾ ਵਾ ਤੇ ਜਿੰਨੇ ਵੀ ਕੰਮ ਪੈਂਡਿੰਗ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰ ਲੈਣਾ ਚਾਹੀਦਾ ਵਾ। ਸੋ ਪਹਿਲੀ ਸਟੈਪ ਤਾਂ ਇਹ ਸੀਗੀ। ਨੰਬਰ 2 ਤੇ ਤੁਸੀਂ ਦੋਸਤੋ ਆਪਣੇ ਸਰਕਲ ਦੇ ਵਿੱਚ ਜਿਹੜੇ ਵੀ ਤੁਹਾਡੇ ਦੋਸਤ ਨੇ, ਮੈਂ ਉਹਨਾਂ ਸਾਰੇ ਦੋਸਤਾਂ ਦੀ ਗੱਲ ਨਹੀਂ ਕਰਦਾ ਕਿ ਜਿਹੜੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ, ਪਰ ਤੁਸੀਂ ਆਪਣੀ ਸੰਗਤ ਦੇ ਵਿੱਚੋਂ ਉਹਨਾਂ ਦੋਸਤਾਂ ਦੀ ਪਹਿਚਾਣ ਕਰਨੀ ਹੈ ਜਿਹੜੇ ਦੋਸਤ ਤੁਹਾਡੇ ਕੁਝ ਕਰਦੇ ਨਹੀਂ ਹੈਗੇ, ਮਤਲਬ ਕਿ ਵਿਹਲੇ ਨੇ, ਸਵੇਰੇ ਘਰੋਂ ਨਿਕਲ ਜਾਣਾ, ਸ਼ਾਮਾਂ ਨੂੰ ਲੇਟ ਆਉਣਾ, ਹਨਾ, ਤੇ ਰਾਤਾਂ ਨੂੰ ਦਾਰੂਆਂ ਪੀਣੀਆਂ। ਮਤਲਬ ਕਿ ਉਹਨਾਂ ਲੋਕਾਂ ਕੋਲੋਂ ਬਚ ਕੇ ਰਹੋ ਜਿਹੜੇ ਦੋਸਤ ਤੁਹਾਡੇ ਕੋਈ ਨਸ਼ਾ ਪੱਤਾ ਕਰਦੇ ਨੇ। ਜੇ ਤੁਸੀਂ ਉਹਨਾਂ ਲੋਕਾਂ ਕੋਲੇ ਆਪਦਾ ਸਮਾਂ ਬਤੀਤ ਕਰੋਗੇ ਤਾਂ ਤੁਸੀਂ ਵੀ ਉਹਨਾਂ ਵਰਗੇ ਕਿਤੇ ਨਾ ਕਿਤੇ ਜ਼ਰੂਰ ਬਣ ਜਾਓਗੇ। ਜੇ ਤੁਸੀਂ ਅੱਜ ਦੇ ਟਾਈਮ 'ਚ ਕੋਈ ਨਸ਼ਾ ਵੀ ਨਹੀਂ ਕਰਦੇ ਨਾ, ਤੇ ਜੇ ਤੁਸੀਂ ਉਹਨਾਂ ਦੋਸਤਾਂ ਦੇ ਨਾਲ ਰਹਿੰਦੇ ਹੋ ਕਿ ਜਿਹੜੇ ਨਸ਼ੇ ਦੇ ਆਦੀ ਨੇ, ਤਾਂ ਤੁਸੀਂ ਉਹਨਾਂ ਵਾਂਗੂ ਹੀ ਆਪਣੇ ਆਪ ਨੂੰ ਬਣਦਾ ਦੇਖੋਗੇ ਬਹੁਤ ਜਲਦੀ, ਹਨਾ। ਤੇ ਜੇ ਤੁਸੀਂ ਚੰਗੇ ਲੋਕਾਂ ਦੀ ਸੰਗਤ ਕਰੋਗੇ, ਚੰਗੇ ਤੁਹਾਡੇ ਦੋਸਤ ਹੋਣਗੇ ਜਿਨ੍ਹਾਂ ਦੇ ਵਧੀਆ ਗੋਲਸ ਹੋਣਗੇ ਜਾਂ ਉਹਨਾਂ ਦੀਆਂ ਕੋਈ ਮੋਟੀਵੇਸ਼ਨਸ ਹੋਊਗੀ, ਉਹਨਾਂ ਅੰਦਰ ਕੁਝ ਕੰਮ ਕਰਨ ਦੀਆਂ ਕੁਝ ਐਕਟੀਵਿਟੀਜ਼ ਹੋਣਗੀਆਂ, ਜੇ ਤੁਸੀਂ ਉਹਨਾਂ ਲੋਕਾਂ ਦੇ ਨਾਲ ਆਪਣਾ ਸਮਾਂ ਨੂੰ ਲੰਘਾਓਗੇ ਨਾ, ਤਾਂ ਤੁਸੀਂ ਦੇਖਿਓ ਵੀ ਤੁਸੀਂ ਵੀ ਉਹਨਾਂ ਵਰਗੇ ਬਣ ਜਾਣਾ। ਜਿਵੇਂ ਸਿਆਣਿਆਂ ਨੇ ਗੱਲ ਕਹੀ ਆ ਵੀ ਜੈਸੀ ਸੰਗਤ ਵੈਸੀ ਰੰਗਤ। ਸੋ ਉਦਾਂ ਹੀ ਹੁੰਦਾ ਵਾ ਆਪਣੀ ਜ਼ਿੰਦਗੀ ਦੇ ਵਿੱਚ ਵੀ, ਵੀ ਆਪਾਂ ਜਿੱਦਾਂ ਦੀਆਂ ਕੰਡੀਸ਼ਨਾਂ ਦੇ ਵਿੱਚ ਰਹਿੰਦੇ ਹਾਂ ਜਾਂ ਜਿੱਦਾਂ ਦੇ ਲੋਕਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਸੋ ਆਪਾਂ ਵੀ ਆਪਣੇ ਆਪ ਨੂੰ ਕੁਝ ਸਮੇਂ ਬਾਅਦ ਉੱਦਾਂ ਦਾ ਹੀ ਬਣਾਉਣਾ ਲੱਗ ਜਾਂਦੇ ਹਾਂ। ਸੋ ਇਸ ਕਰਕੇ ਚੰਗੇ ਲੋਕਾਂ ਦੀ ਸੰਗਤ ਕਰੋ, ਵਧੀਆ ਲੋਕਾਂ ਦੇ ਨਾਲ ਬੈਠੋ ਉੱਠੋ ਤੇ ਜਿਨ੍ਹਾਂ ਦੇ ਵਧੀਆ ਗੋਲਸ ਨੇ ਤਾਂ ਤੁਸੀਂ ਵੀ ਫਿਰ ਕਿਤੇ ਨਾ ਕਿਤੇ ਵਧੀਆ ਮੰਜ਼ਿਲ ਤੱਕ ਆਰਾਮ ਨਾਲ ਪਹੁੰਚ ਸਕਦੇ ਹੋ। ਨੰਬਰ ਤੀਜੇ ਤੇ ਆਉਂਦਾ ਵਾ ਜੀ ਮੈਡੀਟੇਸ਼ਨ ਜਾਂ ਫਿਰ ਐਕਸਰਸਾਈਜ਼। ਬਹੁਤ ਸਾਰੇ ਮੇਰੇ ਦੋਸਤ ਨੇ, ਮੇਰੇ ਪਰਸਨਲ ਵੀ ਦੋਸਤ ਇਦਾਂ ਦੇ ਹੈਗੇ ਨੇ ਨਾ, ਜਿਹੜੇ ਕਹਿੰਦੇ ਨੇ ਕਿ ਯਾਰ ਸਾਤੋਂ ਸਵੇਰੇ ਸਾਝਰੇ ਨਹੀਂ ਉੱਠ ਹੁੰਦਾ, ਰਾਤ ਨੂੰ ਚਾਹੇ 10 ਵੱਜਣ 12 ਵੱਜਣ ਕੋਈ ਪੰਗਾ ਨਹੀਂ ਹੈਗਾ, ਪਰ ਯਾਰ ਸਵੇਰ ਵਾਲਾ ਨਾ ਥੋੜ੍ਹਾ ਜਿਹਾ ਕੰਮ ਔਖਾ ਵਾ। ਪਰ ਦੋਸਤੋ ਜੇ ਆਪਾਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਈਏ, ਮਤਲਬ ਬਾਹਲਾ ਵੀ ਨਹੀਂ ਕਹਿ ਸਕਦੇ 5 ਵਜੇ, ਜੇ ਆਪਾਂ ਅਰਲੀ 5 ਵਜੇ ਉੱਠ ਕੇ ਸਭ ਤੋਂ ਪਹਿਲਾ ਕੰਮ ਕਰੀਏ ਮੈਡੀਟੇਸ਼ਨ। ਮੈਡੀਟੇਸ਼ਨ ਇੱਕ ਬੜੀ ਹੀ ਸਟਰੋਂਗ ਪਾਵਰ ਆ ਇੱਕ ਹਿਊਮਨ ਦੇ ਵਿੱਚ ਨਾ। ਜੇ ਕੋਈ ਵੀ ਇਨਸਾਨ ਸਵੇਰੇ ਉੱਠ ਕੇ 5 ਮਿੰਟ ਲਈ ਵੀ ਮੈਡੀਟੇਸ਼ਨ ਕਰਦਾ, ਬੈੱਡ ਤੇ ਬੈਠ ਕੇ ਚਾਹੇ ਉਹ ਕਰ ਲਵੇ ਹਨਾ, ਤਾਂ ਤੁਸੀਂ ਦੇਖਿਓ ਵੀ ਤੁਹਾਡੀ ਜ਼ਿੰਦਗੀ ਵਿੱਚ ਕੰਮ ਜਿਹੜੇ ਤੁਹਾਡੇ ਰੁਕੇ ਹੋਏ ਨੇ ਉਹ ਕਿਵੇਂ ਚੱਲਣ ਲੱਗਣਗੇ ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਉਹਨਾਂ ਵਿੱਚ ਮੋਟੀਵੇਸ਼ਨ ਹੋ ਜਾਊ ਤੁਹਾਡੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾਗਾ। ਜੇ ਤੁਸੀਂ ਡੇਲੀ 5 ਵਜੇ ਉੱਠ ਕੇ 5 ਮਿੰਟ ਲਈ ਵੀ ਆਪਣੇ ਬੈੱਡ ਤੇ ਬੈਠ ਕੇ ਨਾ ਮੈਡੀਟੇਸ਼ਨ ਕਰੋਗੇ ਨਾ, ਤਾਂ ਤੁਸੀਂ ਦੇਖਿਓ ਵੀ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਕਮਾਲ ਹੁੰਦਾ। ਗਰਾਊਂਡ ਚਲੇ ਜਾਓ, ਐਕਸਰਸਾਈਜ਼ ਕਰ ਲਓ, ਗੁਰਦੁਆਰਾ ਸਾਹਿਬ ਚਲੇ ਜਾਓ, ਤੁਸੀਂ ਦੇਖਿਓ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਬਦਲਾਅ ਆਉਣੇ ਸ਼ੁਰੂ ਹੋ ਜਾਣੇ ਆ। ਮਤਲਬ ਕਿ ਜਦੋਂ ਤੱਕ ਆਪਾਂ 8 ਵਜੇ ਉੱਠਣਾ ਬੈੱਡ ਤੋਂ ਤੇ ਉਦੋਂ ਸਵੇਰੇ ਜਾਣ ਤੱਕ ਸਾਰਾ ਕੰਮ ਲੇਟ ਹੋ ਜਾਂਦਾ। ਸੋ ਇਸ ਕਰਕੇ ਜੇ ਤੁਸੀਂ ਆਪਦੇ ਆਪ ਦੇ ਵਿੱਚ ਇਹਨਾਂ ਚੀਜ਼ਾਂ ਦਾ ਸੁਧਾਰ ਕਰੋਗੇ ਤਾਂ ਤੁਸੀਂ ਕਿਤੇ ਨਾ ਕਿਤੇ ਡਿਸਿਪਲਿਨ ਵੀ ਬਣ ਜਾਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਸਾਰੇ ਗੋਲਸ ਨੂੰ ਪੂਰਾ ਕਰ ਪਾਓਗੇ। ਸੋ ਇਹ ਮੇਰੇ ਹਿਸਾਬ ਨਾਲ ਤਿੰਨ ਚੀਜ਼ਾਂ ਜਿਹੜੀਆਂ ਸੀਗੀਆਂ ਆਪਾਂ ਨੂੰ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਇੰਪਲੀਮੈਂਟ ਇਹਨਾਂ ਦਾ ਕਰਨਾ ਚਾਹੀਦਾ ਵਾ। ਬਾਕੀ ਤੁਹਾਡੇ ਛੋਟੇ ਭਰਾ ਕੋਲੋਂ ਕੋਈ ਵੀ ਗੱਲਬਾਤ ਕਰਦੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਤੇ ਅੱਗੇ ਵਾਸਤੇ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓਜ਼ ਬਣਾਵਾਂਗੇ ਤੇ ਪਿਆਰ ਦਿੰਦੇ ਰਹੋ। ਤੇ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਜ਼ਰੂਰ ਉਹਨਾਂ ਆਪਣੇ ਦੋਸਤਾਂ, ਭੈਣਾਂ ਭਰਾਵਾਂ ਤੱਕ ਸ਼ੇਅਰ ਕਰਿਓ ਜਿਹੜੇ ਕਿ ਬਹੁਤ ਡੀਮੋਟੀਵੇਟ ਨੇ, ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਨੇ। ਸੋ ਆਪਾਂ ਇਦਾਂ ਦੀਆਂ ਮੋਟੀਵੇਸ਼ਨਲ ਵੀਡੀਓ ਅਕਸਰ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਸੋ ਇਸ ਕਰਕੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।